ਤੁਸੀਂ ਵੇਖ ਰਹੇ ਹੋ Bakhtaur Dhillon YouTube channel, ਨਾਲ ਹੀ Facebook page ਤੇ Instagram। ਮੈਂ ਪਰਮਿੰਦਰਜੀਤ ਸਿੰਘ। ਆਪਾਂ ਪ੍ਰੋਗਰਾਮ ਰੋਜ਼ ਦੀ ਤਰ੍ਹਾਂ ਖਬਰਾਂ ਚੋਂ ਖਬਰ ਲੈ ਕੇ ਇਸ ਵੇਲੇ ਹਾਜ਼ਰ ਹੁੰਨੇ ਆ। ਗੱਲਬਾਤ ਕਰਦੇ ਹਾਂ ਢਿੱਲੋਂ ਸਾਹਿਬ ਨਾਲ, ਕੀ ਗੱਲਬਾਤ ਹੈ, ਕੀ ਪੰਜਾਬ ਦਾ ਮਾਹੌਲ ਹੈ ਤੇ ਕੀ ਚਰਚਾ ਚੱਲ ਰਹੀ ਹੈ ਅੱਜ ਕੱਲ੍ਹ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ।
ਕੀ ਹੈ ਪੰਜਾਬ ਦਾ ਮਾਹੌਲ ਅੱਜ ਕੱਲ੍ਹ ਜੀ?
ਠੀਕ ਹੈ, ਸ਼ਾਂਤ ਹੈ।
ਸ਼ਾਂਤ ਹੈ ਜੀ, ਚਲੋ ਸ਼ਾਂਤੀ ਚਾਹੀਦੀ ਹੈ। ਢਿੱਲੋਂ ਸਾਹਿਬ, ਅੱਜ ਪਹਿਲੀ ਖਬਰ ਜੀ ਆਪਣੀ ਇਹ ਹੈ ਵੀ ਮਜੀਠੀਆ ਸਾਹਿਬ ਜੇਲ੍ਹ ਤੋਂ ਬਾਹਰ ਆਏ ਆ ਜੀ। ਉਹ ਕੀ ਗੱਲਬਾਤ ਹੈ, ਕੀ ਕਹਾਣੀ ਹੈ? ਸਾਡੇ ਜਿਹੜੇ ਦਰਸ਼ਕ ਤੇ ਸਰੋਤੇ ਸੁਣਨ ਵਾਲੇ, ਚਾਹਣ ਵਾਲੇ ਆ ਸਾਨੂੰ, ਕਰੋ ਖਬਰ ਦਾ ਵਿਸ਼ਲੇਸ਼ਣ ਜੀ।
ਦੇਖੋ, ਬਿਕਰਮ ਮਜੀਠੀਆ ਨੇ ਬਾਹਰ ਆਉਣਾ ਹੀ ਸੀ ਕਿਉਂਕਿ ਕੱਲ ਸੁਪਰੀਮ ਕੋਰਟ ਤੋਂ ਉਹਨਾਂ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੀ ਹੈ।
ਜੀ। ਜੀ।
ਉਹਦੀ ਸਿਰਫ ਜ਼ਮਾਨਤ ਹੀ ਮਨਜ਼ੂਰ ਨਹੀਂ ਹੋਈ, ਸਗੋਂ ਸੁਪਰੀਮ ਕੋਰਟ ਨੇ ਇੱਕ ਸੀਨੀਅਰ ਵਕੀਲ ਦਵੇ ਸਾਹਿਬ ਵੱਲੋਂ ਜਿਹੜਾ ਇਹ ਡਿਮਾਂਡ ਕੀਤੀ ਗਈ ਸੀ ਕਿ ਇਹਦੇ ਤੇ ਕੁਝ ਪਾਬੰਦੀਆਂ ਲਾਈਆਂ ਜਾਣ, ਤਾਂ ਮਾਨਯੋਗ ਸੁਪਰੀਮ ਕੋਰਟ ਨੇ ਉਹ ਪਾਬੰਦੀਆਂ ਲਾਉਣ ਤੋਂ ਵੀ ਇਨਕਾਰ ਕਰਤਾ ਸੀ।
ਜੀ।
ਅੱਜ ਜਿਸ ਵੇਲੇ ਉਹਨਾਂ ਦੀ ਬੇਲ ਵਾਸਤੇ ਬੇਲ ਬਾਂਡ ਭਰਵਾਏ ਜਾ ਰਹੇ ਸੀ ਮੋਹਾਲੀ ਦੀ ਕੋਰਟ ਵਿੱਚ, ਉਦੋਂ ਵੀ ਸਰਕਾਰ ਵਾਲੇ ਪਾਸੋਂ, ਵਿਜੀਲੈਂਸ ਵਾਲੇ ਪਾਸੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਸੀ ਜਿਹਦੇ ਵਿੱਚ ਇਹ ਡਿਮਾਂਡ ਕੀਤੀ ਸੀ ਕਿ ਬਿਕਰਮ ਮਜੀਠੀਆ ਨੂੰ ਪੰਜਾਬ ਦੇ ਵਿੱਚ ਵਿਚਰਨ ਤੋਂ ਰੋਕਿਆ ਜਾਵੇ, ਇਹਨੂੰ ਬਾਹਰ ਰਹਿਣਾ ਚਾਹੀਦਾ ਹੈ, ਇਹਨੂੰ ਸੋਸ਼ਲ ਮੀਡੀਆ ਤੇ ਕਿਸੇ ਮੀਡੀਆ ਪਲੇਟਫਾਰਮ ਤੇ ਇੰਟਰਵਿਊ ਨਾ ਦੇਣ ਦਿੱਤੀ ਜਾਵੇ, ਇਹਨੂੰ ਬੋਲਣ ਨਾ ਦਿੱਤਾ ਜਾਵੇ।
ਜੀ। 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 ਨਾ ਦਿੱਤੀ ਜਾਵੇ।
ਇਸ ਕਰਕੇ ਇਹ ਉਹਨਾਂ ਨੇ ਕੀਤੀ ਸੀ, ਪਰ ਮਾਨਯੋਗ ਮੋਹਾਲੀ ਦੀ ਕੋਰਟ ਨੇ ਵੀ ਇਹ ਮੰਨਣ ਤੋਂ ਇਨਕਾਰ ਕਰਤਾ। ਬਾਹਰ ਜਾਣ ਦੇ ਮਾਮਲੇ ਦੇ ਵਿੱਚ ਵੀ ਕਿਤੇ ਬਾਹਰ ਨਾ ਚਲਾ ਜਾਵੇ।
ਜੀ।
ਉਹਨਾਂ ਨੇ ਕਿਹਾ ਸੀ, ਮਾਨਯੋਗ ਅਦਾਲਤ ਨੇ ਕਿਹਾ ਸੀ ਕਿ ਇਹਦਾ ਪਾਸਪੋਰਟ ਪਹਿਲਾਂ ਹੀ ਜਮ੍ਹਾਂ ਕੀਤਾ ਹੋਇਆ।
ਜੀ।
ਸੋ ਅੱਜ ਮਜੀਠੀਆ ਨੇ ਬਾਹਰ ਆਉਣਾ ਸੀ, ਬਾਹਰ ਆ ਗਿਆ।
ਜੀ।
ਸਵੇਰ ਤੋਂ ਮਜੀਠੀਏ ਦੇ ਜਿਹੜੇ ਸਮਰਥਕ ਸੀ, ਉਹ ਚਾਹੇ ਮਜੀਠਾ ਹਲਕੇ ਤੋਂ ਸੀ, ਚਾਹੇ ਪਾਸਿਓਂ ਆਸੇ ਸੀ, ਉਹ ਨਾਭੇ ਦੀ ਜੇਲ੍ਹ ਸਾਹਮਣੇ ਆਉਣ ਇਕੱਤਰ ਹੋਣੇ ਸ਼ੁਰੂ ਹੋ ਗਏ ਸੀ।
ਬਹੁਤ ਵੱਡਾ
ਪੁਲਿਸ ਦਾ ਵੀ ਬਹੁਤ ਵੱਡਾ ਪ੍ਰਬੰਧ ਕੀਤਾ ਹੋਇਆ ਸੀ।
ਜੀ।
ਪੁਲਿਸ ਵੀ ਚਾਹੁੰਦੀ ਸੀ ਕਿ ਕਿਸੇ ਕਿਸਮ ਦਾ ਕੋਈ ਹੋ ਹੱਲਾ ਨਾ ਹੋਵੇ।
ਜੀ।
ਮਜੀਠੀਆ ਬਾਹਰ ਆਇਆ। ਜਦੋਂ ਮਜੀਠੀਆ ਬਾਹਰ ਆ ਰਿਹਾ ਸੀ, ਉਹ ਆਪਣੀ ਉਹੀ ਪੁਰਾਣੀ ਜਿਹੜੀ ਉਹਦੀ ਟਿਊਨ ਸੀ, ਉਸੇ 'ਚ ਹੀ ਆਇਆ। ਜੇਲ੍ਹ ਦੇ ਵਿੱਚੋਂ ਨਿਕਲਦਾ ਹੀ ਉਹ ਆਪਣੀਆਂ ਮੁੱਛਾਂ ਨੂੰ ਵੱਟ ਦਿੰਦਾ ਹੁੰਦਾ ਹੈ।
ਵੱਟ ਦਿੰਦਾ।
ਫਿਰ ਉਹ ਗੱਡੀ ਤੇ ਚੜ੍ਹਦਾ, ਫਿਰ ਵੱਟ ਦਿੰਦਾ ਹੈ। ਫਿਰ ਉਹ ਲੋਕਾਂ ਨੂੰ ਐਡਰੈਸ ਕਰਨਾ ਸ਼ੁਰੂ ਕਰ ਦਿੰਦਾ, ਵਿੱਚੇ ਮੀਡੀਆ ਵਾਲੇ ਵੀ।
ਜੀ।
ਉਹਨੇ ਜਿਹੜੀਆਂ ਤਿੰਨ ਚਾਰ ਗੱਲਾਂ ਕੀਤੀਆਂ, ਪਹਿਲੀ ਗੱਲ ਤਾਂ ਹੈ ਕਿ ਮਜੀਠੀਆ ਲੋੜ ਤੋਂ ਵੱਧ ਸਿਆਣਾ ਹੋ ਗਿਆ।
ਠੀਕ ਹੈ ਜੀ।
ਸਿਆਣਾ ਤਾਂ ਪਹਿਲਾਂ ਵੀ ਸੀ, ਪਰ ਲੋੜ ਤੋਂ ਵੱਧ ਸਿਆਣਾ ਹੋ ਗਿਆ।
ਜੀ।
ਇੱਕ ਤਾਂ ਉਹਨੇ ਇਹ ਗੱਲ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਗਏ ਆ ਬੰਬੇ, ਮਹਾਰਾਸ਼ਟਰ ਦੇ ਵਿੱਚ।
ਬੰਬੇ। ਠੀਕ ਹੈ ਜੀ।
ਉੱਥੇ ਕੀ ਕੁਝ ਹੋਊਗਾ, ਕਹਿੰਦਾ ਸ਼ਾਮ ਤੱਕ ਉਹ ਵੀ ਮੈਂ ਦੱਸ ਦੂੰਗਾ।
ਦੱਸ ਦੂੰਗਾ।
ਉਹ ਕਹਿੰਦਾ ਇੱਕ ਤਾਂ ਹੁਣ ਮੇਰੇ ਤੇ ਨਿਗਰਾਨੀ ਇਹ ਕਰਦੇ, ਮੈਨੂੰ ਵਾਰ-ਵਾਰ ਕਹਿੰਦੇ ਵਿਜੀਲੈਂਸ ਵਾਲੇ ਪੁੱਛਦੇ ਸੀ ਵੀ ਐਂ ਦੱਸ ਕਿ ਫੋਰਟਸ ਦੇ ਵਿੱਚ ਤੇਰਾ ਸੂਤਰ ਕੌਣ ਹੈ?
ਸੂਤਰ ਕੌਣ ਹੈ?
ਸੀਐਮ ਹਾਊਸ ਦੇ ਵਿੱਚ ਤੇਰਾ ਸੂਤਰ ਕੌਣ ਹੈ?
ਜੀ।
ਤੇ ਹੋਰ ਤੇਰੇ ਪਾਸੇ ਆਸੇ ਜਿਹੜਾ ਹੈਗਾ, ਜਦੋਂ ਬਾਹਰ ਅੰਦਰ ਜਾਂਦੇ ਆ ਮੁੱਖ ਮੰਤਰੀ ਸਾਹਿਬ, ਉੱਥੇ ਤੇਰਾ ਸੂਤਰ ਕੌਣ ਹੈ? ਉਹ ਕਹਿੰਦਾ ਬੱਲੇ ਹੋ ਸ਼ੇਰੋ, ਮੈਂ ਸੂਤਰ ਕਿਵੇਂ ਦੱਸ ਦਿਆਂ?
ਕਿਵੇਂ ਦੱਸ ਦਿਆਂ?
ਸੂਤਰ ਕਹਿੰਦਾ ਜਿਹੜਾ ਬੰਦਾ ਸੂਤਰ ਦੱਸ ਦੇਵੇ ਉਹ ਤਾਂ ਮਰ ਜਾਂਦਾ ਹੈ।
ਮਰ ਜਾਂਦਾ।
ਉਹ ਮੀਡੀਆ ਤੇ ਮੀਡੀਆ ਵਾਲਿਆਂ ਨੂੰ ਐਡਰੈਸ ਹੋ ਕੇ ਕਹਿੰਦਾ ਕਿ ਹਾਂ ਤੁਸੀਂ ਦੱਸੋ, ਦੱਸ ਦੋਗੇ ਆਪਦਾ ਸੂਤਰ?
ਬਿਲਕੁਲ।
ਸੂਤਰ ਨਹੀਂ ਮੈਂ ਦੱਸ ਸਕਦਾ, ਜੋ ਕੁਝ ਹੁੰਦਾ ਦਾ ਮੈਨੂੰ ਸਾਰਾ ਪਤਾ ਹੁੰਦਾ।
ਪਤਾ ਹੁੰਦਾ।
ਪਰ ਉਹ ਕਹਿੰਦਾ ਉਹਨੇ ਜੇਲ੍ਹ ਦੀ ਜਿਹੜੀ ਆਪਣੀ ਗੱਲ ਕੀਤੀ ਹੈ, ਜੇਲ੍ਹ ਦੇ ਵਿੱਚ ਕਹਿੰਦਾ ਮੇਰੇ ਨਾਲ ਜੋ ਕੀਤੀ ਉਹ ਕੀਤੀ। ਪਰ ਵੱਡੀ ਗੱਲ ਉਹ ਹੈ ਕਿ ਉਹਨੇ ਅੱਜ ਸਮੁੱਚੀ ਆਪੋਜੀਸ਼ਨ ਦਾ ਧੰਨਵਾਦ ਕੀਤਾ।
ਧੰਨਵਾਦ।
ਸਭ ਤੋਂ ਵੱਧ ਧੰਨਵਾਦ ਕੀਤਾ ਉਹਨੇ, ਉਚੇਚੇ ਤੌਰ ਤੇ ਨਾਂ ਲਿਆ ਜਿਹੜਾ, ਉਹ ਲਿਆ ਸੁਖਪਾਲ ਸਿੰਘ ਖਹਿਰੇ ਦਾ, ਕਿ ਸੁਖਪਾਲ ਸਿੰਘ ਖਹਿਰਾ ਉਹ ਸ਼ਖਸ ਹੈ ਜਿਹੜਾ ਹਰ ਬੇਇਨਸਾਫੀ ਦੇ ਖਿਲਾਫ ਬੋਲਦਾ ਹੈ।
ਜੀ, ਖਹਿਰੇ ਦਾ, ਬੋਲਦਾ।
ਉਹਨੇ ਸੁਨੀਲ ਜਾਖੜ ਦਾ ਧੰਨਵਾਦ ਕੀਤਾ, ਉਹਨੇ ਪ੍ਰਤਾਪ ਸਿੰਘ ਬਾਜਵੇ ਦਾ ਧੰਨਵਾਦ ਕੀਤਾ, ਤਰੁਣ ਚੁੱਘ ਦਾ ਧੰਨਵਾਦ ਕੀਤਾ, ਅਮਰਿੰਦਰ ਸਿੰਘ ਕੈਪਟਨ ਦਾ ਧੰਨਵਾਦ ਕੀਤਾ।
ਧੰਨਵਾਦ ਕੀਤਾ। ਧੰਨਵਾਦ ਕੀਤਾ। ਠੀਕ ਹੈ ਜੀ।
ਕੋਈ ਇਹੋ ਜਿਹਾ ਲੀਡਰ ਨਹੀਂ ਸੀ ਜਿਹਦਾ ਉਹਨੇ ਧੰਨਵਾਦ ਨਹੀਂ ਕੀਤਾ। ਉਹ ਕਹਿੰਦਾ ਵੀ ਅੱਧ ਪਚੱਧੀ ਆਮ ਆਦਮੀ ਪਾਰਟੀ ਦੇ ਲੋਕ ਵੀ ਮੇਰੇ ਨਾਲ ਹਮਦਰਦੀ ਰੱਖਦੇ ਆ, ਉਹ ਵੀ ਕਹਿੰਦਾ ਮੇਰੇ ਪ੍ਰਤੀ ਹਮਦਰਦੀ ਰੱਖਦੇ ਆ, ਉਹਨਾਂ ਨੇ ਵੀ ਕਹਿੰਦਾ ਬੇਇਨਸਾਫੀ ਦੇ ਖਿਲਾਫ ਉਵੇਂ ਤਾਂ ਨਹੀਂ ਆਵਾਜ਼ ਉਠਾ ਸਕੇ, ਪਰ ਹਮਦਰਦੀ ਮੇਰੇ ਨਾਲ ਜ਼ਰੂਰ ਸੀ।
ਉਹਨਾਂ ਦਾ ਵੀ ਧੰਨਵਾਦ ਜੀ, ਰੱਖੀ ਉਹਨਾਂ ਨੇ, ਬਿਲਕੁਲ
ਵੱਡੀ ਗੱਲ ਉਹਨੇ ਕਹੀ, ਕਹਿੰਦਾ ਵੀ ਜਿਹੜੀ ਉਹਨੇ ਆਪਣੀ ਪਤਨੀ ਬਾਰੇ ਕਿਹਾ, ਗਨੀਬ ਕੌਰ ਬਾਰੇ, ਕਹਿੰਦਾ ਵੈਸੇ ਤਾਂ ਇਹਨੇ ਮੇਰੇ ਨਾਲ ਧੱਕਾ ਕੀਤਾ ਹੈ, ਮੇਰੀ ਮਜੀਠੇ ਵਾਲੀ ਕੁਰਸੀ ਖੋਹ ਲਈ, ਕਿਉਂਕਿ ਐਮਐਲਏ ਉੱਥੋਂ ਦਾ ਉਹ ਸੀਗਾ ਪਹਿਲਾਂ, ਉਹਨੂੰ ਤਾਂ ਭੇਜਤਾ ਸੀਗਾ ਅੰਮ੍ਰਿਤਸਰ ਨਵਜੋਤ ਸਿੱਧੂ ਦੇ ਖਿਲਾਫ ਲੜਨ ਵਾਸਤੇ, ਤੇ ਫਿਰ ਉਹਦੀ ਵਾਈਫ ਉੱਥੋਂ ਐਮਐਲਏ ਬਣ ਗਈ ਸੀ।
ਜੀ, ਜੀ, ਠੀਕ ਹੈ ਜੀ, ਐਮਐਲਏ ਜੀ ਜੀ, ਨਵਜੋਤ ਸਿੰਘ ਏਰੀਏ ਦੇ, ਜੀ,
ਪਰ ਉਹਨੇ ਤਸੱਲੀ ਨਹੀਂ ਪ੍ਰਗਟ ਕੀਤੀ, ਉਹਨੇ ਖੁਸ਼ੀ ਪ੍ਰਗਟ ਕੀਤੀ, ਕਹਿੰਦਾ ਮੈਨੂੰ ਖੁਸ਼ੀ ਹੈ ਮੇਰੀ ਵਾਈਫ ਕਹਿੰਦਾ ਮੇਰੇ ਨਾਲੋਂ ਵੀ ਪਰਪੱਕ ਨਿਕਲੀ।
ਪਰਪੱਕ।
ਔਰ ਇਹ ਗੱਲ ਵੀ ਠੀਕ ਹੈ ਕਿ ਸਵੇਰੇ ਜਦੋਂ ਗਨੀਬ ਕੌਰ ਆਈ ਹੈ ਤਾਂ ਗਨੀਬ ਕੌਰ ਕੁੜਤਾ ਪਜਾਮਾ ਨਾਲ ਲੈ ਕੇ ਆਈ ਸੀ, ਮੈਂ ਪ੍ਰੈਸ ਵਗੈਰਾ ਕੀਤਾ ਹੋਇਆ ਸੀ ਤੇ ਉਹਨੇ ਪਹਿਲਾਂ ਹੀ ਐਲਾਨ ਕਰਤਾ ਸੀ, ਮੋਹਾਲੀ ਐਲਾਨ ਕਰਤਾ ਸੀ ਜਾਣ ਤੋਂ ਪਹਿਲਾਂ ਕਿ ਮੈਂ ਕੁੜਤਾ ਪਜਾਮਾ ਨਾਲ ਲੈ ਕੇ ਆਈ ਹਾਂ ਤੇ ਸ਼ੇਰ ਆ ਰਿਹਾ, ਉਹਨੂੰ ਮੈਂ ਪਹਿਨਾਉਂਗੀ।
ਨਾਲ ਲੈ ਕੇ ਆ ਰਹੇ
ਬਾਕੀ ਉਹਨੇ ਚੁਣੌਤੀ ਦਿੱਤੀ ਹੈ ਭਗਵੰਤ ਮਾਨ ਨੂੰ।
ਜੀ,
ਉਹ ਕਹਿੰਦਾ ਤੁਸੀਂ ਨਿੱਕੇ ਮੋਟੇ ਬੰਦੇ ਖੜੇ ਕਰ ਦਿਓ ਵੀ ਆਹ ਬਣਾਤਾ ਹਲਕਾ ਇੰਚਾਰਜ, ਆਹ ਬਣਾਤਾ, ਆ ਜੀ ਤੂੰ ਮਜੀਠੇ ਤੋਂ ਮੇਰੇ ਖਿਲਾਫ ਚੋਣ ਲੜ ਲਈ।
ਬਿਲਕੁਲ ਜੀ।
ਇਹਦਾ ਮਤਲਬ ਹੈ ਕਿ ਮਜੀਠੇ ਦੀ ਚੋਣ ਐਤਕੀ ਬਹੁਤ ਵੱਡਾ ਦੰਗਲ ਬਣਨ ਵਾਲਾ ਹੈ।
ਅਤੇ ਇਤਿਹਾਸਕ ਹੋਊਗੀ ਜੀ।
ਹਾਂ, ਜੇਲ੍ਹ ਦੇ ਵਿੱਚ ਅੰਦਰ ਕਹਿੰਦਾ ਕੀ ਕੁਛ ਕੀਤਾ, ਉਹ ਕਹਿੰਦਾ ਵੀ ਮੈਨੂੰ ਮੇਰੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਗਈ, ਇੱਥੋਂ ਤੱਕ ਕਿ ਮੇਰੀ ਪ੍ਰਾਈਵੇਸੀ ਨੂੰ ਨੋਟ ਕਰਨ ਵਾਸਤੇ ਕਹਿੰਦਾ ਬਹੁਤ ਸਾਰੇ ਕੈਮਰੇ ਲੱਗੇ ਹੋਏ ਸੀ।
ਉਲੰਘਣਾ ਜੀ, ਕੈਮਰੇ ਲਾਏ
ਉਹ ਕਹਿੰਦਾ ਵੀ ਮੈਂ ਨਹੀਂ ਕਹਿੰਦਾ ਕਿ ਮੇਰੀ ਜਿਹੜੀ ਹੈਗੀ ਹੈ ਮੇਰੇ ਮਨੁੱਖੀ ਅਧਿਕਾਰਾਂ ਨੂੰ ਕੰਪਰੋਮਾਈਜ਼ ਕੀਤਾ ਹੈ, ਇਹ ਜਿਹੜੇ ਇਨਸਪੈਕਸ਼ਨ ਦੇ ਜੱਜ ਸਾਹਿਬ ਆਏ ਸੀ ਉਹਨਾਂ ਨੇ ਵੀ ਕਿਹਾ।
ਜੀ, ਕਿਹਾ
ਔਰ ਇਸ ਮੁੱਦੇ ਨੂੰ ਲੈ ਕੇ ਕਹਿੰਦਾ ਮੈਂ ਹੁਣ ਉੱਪਰ ਦੀਆਂ ਅਦਾਲਤਾਂ ਦੇ ਵਿੱਚ ਜਾਊਂਗਾ, ਜਾ ਕੇ ਮੈਂ ਆਪਦੀ ਚਾਰਾਜੋਈ ਕਰੂੰਗਾ।
ਜੀ।
ਅਗਲੀ ਗੱਲ ਉਹਨੇ ਜੇਲ੍ਹ ਦੇ ਵਿੱਚ ਕੀਤੀ ਹੈ, ਕਹਿੰਦਾ ਵੀ ਮੇਰੇ ਵਾਸਤੇ ਭਗਵੰਤ ਸਿੰਘ ਮਾਨ ਕਹਿੰਦੇ ਹੁੰਦੇ ਸੀ ਕਿ ਉਹ ਗਾਰਲਿਕ ਵਾਲੀਆਂ ਰੋਟੀਆਂ ਭਾਲਦਾ ਹੈ।
ਭਾਲਦਾ
ਉਹਦਾ ਜਿਹਦੇ ਭਗਵੰਤ ਸਿੰਘ ਮਾਨ ਨੇ ਕਰਤਾ, ਲੋਕ ਕਹਿੰਦਾ ਗਾਰਲਿਕ ਲਾਈ ਫਿਰਦੇ ਸੀ ਨਾਲ ਨਾਲ ਮੇਰੀ ਰੋਟੀ ਦੇ ਲੈ ਕੇ ਵੀ ਖਾਓ ਜੀ ਖਾਓ ਖਾਓ ਖਾਓ।
ਲਾਈ ਫਿਰਦੇ ਰੋਟੀ ਦੇ, ਖਾਓ ਜੀ
ਫਿਰ ਉਹ ਕਹਿੰਦਾ ਵੀ ਭਗਵੰਤ ਮਾਨ ਜੀ ਕਹਿੰਦੇ ਸੀ ਵੀ ਇਹ ਸਰਾਣਾ ਮੰਗਦਾ ਹੈ।
ਜੀ,
ਉਹ ਕਹਿੰਦਾ ਸਰਾਣਾ ਜੀ ਮੇਰੇ ਕੋਲ ਦੋ ਤਿੰਨ ਸੀ, ਇੱਕ ਸਰਾਣਾ ਦਾ ਕਹਿੰਦਾ ਮੈਂ ਗੋਡੇ ਥੱਲੇ ਦਿੱਤਾ ਸੀ, ਉਹ ਤਾਂ ਭਗਵੰਤ ਮਾਨ ਵਾਲਾ ਹੋ ਗਿਆ।
ਦੋ ਤਿੰਨ ਸੀ, ਜੀ ਜੀ,
ਇੱਕ ਕਹਿੰਦਾ ਮੈਂ ਗਿੱਟੇ ਥੱਲੇ ਦਿੱਤਾ ਸੀ, ਉਹ ਕੇਜਰੀਵਾਲ ਵਾਲਾ ਹੋ ਗਿਆ।
ਕੇਜਰੀਵਾਲ ਗਿਆ,
ਇੱਕ ਕਹਿੰਦਾ ਮੈਂ ਆਪਦੇ ਸਿਰ ਥੱਲੇ ਰੱਖਦਾ ਸੀ, ਉਹ ਮੇਰੀ ਵਾਈਫ ਵਾਲਾ ਸੀ।
ਵਾਈਫ ਵਾਲਾ ਸੀ
ਠੀਕ ਹੈ, ਤਿੰਨ ਜਿਹੜੇ ਹੈਗੇ ਉਹਨੇ ਗੱਲ ਕੀਤੀ, ਪਰ ਨਾਲ ਉਹਨੇ ਇੱਕ ਅਗਲੀ ਜਿਹੜੀ ਗੱਲ ਕੀਤੀ ਜਿਹੜਾ ਜਿੱਥੇ ਮਤਲਬ ਡੰਕਾ ਵੱਜਦਾ ਹੈ, ਜਦੋਂ ਬੇਇਨਸਾਫੀ ਕਿਸੇ ਨਾਲ ਹੁੰਦੀ ਹੈ ਉਹਦਾ ਜ਼ਿਕਰ ਕਰਦਾ ਹੈ।
ਜੀ,
ਉਹਨੇ ਅੱਜ ਉਚੇਚੇ ਤੌਰ ਦੇ ਉੱਤੇ ਐਕਟਿਵਿਸਟਾਂ ਦਾ ਜ਼ਿਕਰ ਵੀ ਕੀਤਾ ਤੇ ਪੱਤਰਕਾਰਾਂ ਦਾ ਜ਼ਿਕਰ ਵੀ ਕੀਤਾ।
ਪੱਤਰਕਾਰਾਂ
ਉਹਨੇ ਜ਼ਿਕਰ ਕੀਤਾ ਮਾਨਕ ਗੋਇਲ ਦਾ।
ਮਾਨ ਕੋਲ, ਬਿਲਕੁਲ ਜੀ
ਮਾਨਕ ਗੋਇਲ ਨੇ ਜਿਹੜੀ ਹੈਗੀ ਹੈ ਕੱਲ ਜਿਹੜੀ ਇੱਕ ਟਵੀਟ ਕੀਤਾ ਸੀਗਾ ਮੁੱਖ ਮੰਤਰੀ ਸਾਹਿਬ ਨੇ, ਉਹਦੇ ਕਾਊਂਟਰ ਟਵੀਟ ਕੀਤਾ ਔਰ ਉਹ ਟਵੀਟ ਉਹਨੇ ਪੜ੍ਹ ਕੇ ਸੁਣਾਇਆ।
ਜੀ। ਜੀ।
ਮੁੱਖ ਮੰਤਰੀ ਸਾਹਿਬ ਨੇ ਕੱਲ ਡੇਰਾ ਬਿਆਸ ਦੇ ਜਿਹੜੇ ਬਾਬਾ ਗੁਰਿੰਦਰ ਸਿੰਘ ਹੋਰੀ ਹੈ, ਜਿਹੜੇ ਉਹਨਾਂ ਦੇ ਰਿਸ਼ਤੇਦਾਰ ਆ, ਉਹਨੂੰ ਮਿਲਣ ਵਾਸਤੇ ਗਏ ਸੀ।
ਜੀ ਗਏ ਸੀਗੇ ਜੀ। ਢਿੱਲੋਂ ਸਾਹਿਬ ਗਏ। ਜੀ।
ਉਹਦਾ ਜ਼ਿਕਰ ਵੀ ਉਹਨੇ ਕੀਤਾ, ਕਹਿੰਦਾ ਉਹਨਾਂ ਦੀ ਵੀ ਸਿਕਿਉਰਿਟੀ ਕੰਪਰੋਮਾਈਜ਼ ਕੀਤੀ ਗਈ।
ਕੰਪਰੋਮਾਈਜ਼ ਕੀਤੀ।
ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਸਿਕਿਉਰਿਟੀ ਜਿਹੜੀ ਹੈ ਉਹ ਬਾਹਰ ਰੱਖੀ ਗਈ, ਫਿਰ ਉਹਨਾਂ ਨੂੰ ਜੇਲ੍ਹ ਤੱਕ ਅੰਦਰ ਲਿਆਂਦਾ ਗਿਆ। ਉੱਥੇ ਵੀ ਕਹਿੰਦੇ ਕੁਝ ਹੋ ਸਕਦਾ ਸੀ, ਚੋਣਵੇਂ ਪੱਤਰਕਾਰਾਂ ਨੂੰ ਵੀ ਅੰਦਰ ਲਿਆਂਦਾ ਗਿਆ।
ਬਿਲਕੁਲ, ਬਿਲਕੁਲ।
ਉਸ ਤੋਂ ਬਾਅਦ ਫਿਰ ਜਿਹੜਾ ਟਵੀਟ ਕੀਤਾ ਹੈ ਵੀ ਭਾਵੇਂ ਜਿਹੜਾ ਹੈਗਾ ਲਿਖਿਆ ਵੀ ਹੈ ਮੇਰੇ ਕੋਲੇ, ਅੱਜ ਬਣ ਜਾਣ ਭਾਵੇਂ ਕੱਲ ਬਣ ਜਾਣ, ਅਦਾਲਤਾਂ ਦਾ ਰੱਬ ਹੀ ਰਾਖਾ ਜੇ ਮੁਲਾਕਾਤੀ ਜੱਜ ਬਣ ਜਾਣ।
ਜੀ। ਕੱਲ ਬਣ ਜਾਣ। ਬਿਲਕੁਲ ਜੀ।
ਕਹਿੰਦਾ ਵੀ ਜਿਹੜੀ ਉਹਨੇ ਆਹ ਗੱਲ ਕਹੀ ਹੈ, ਇਹਨੂੰ ਕਾਊਂਟਰ ਕੀਤਾ ਮਾਨਕ ਗੋਇਲ ਨੇ।
ਮਾਨਕ ਗੋਇਲ।
ਮਾਨਕ ਗੋਇਲ ਦਾ ਉਚੇਚੇ ਤੌਰ ਤੇ ਉਹਨੇ ਧੰਨਵਾਦ ਕੀਤਾ, ਮਿੰਟੂ ਗੁਰੂਸਰੀਏ ਦਾ ਕੀਤਾ, ਫਿਰ ਧੰਨਵਾਦ ਕੀਤਾ ਆਪਣੇ ਦਾ ਮਨਿੰਦਰਜੀਤ ਦਾ ਕੀਤਾ, ਰਤਨ ਦਾ ਵੀ, ਧਾਲੀਵਾਲ ਦਾ ਕੀਤਾ।
ਮਨਿੰਦਰ ਦਾ ਵੀ। ਰਤਨ ਦਾ ਵੀ। ਬਿਲਕੁਲ।
ਮਤਲਬ ਜਿਹੜੇ ਲੋਕ ਲੜਦੇ ਆ, ਲੜਨ ਵਾਲੇ ਲੋਕਾਂ ਨੂੰ ਭਾਵੇਂ ਜਿੰਨਾ ਮਰਜ਼ੀ ਸਨੱਬ ਕਰ ਲਓ, ਉਹਨਾਂ ਦਾ ਜ਼ਿਕਰ ਕਿਤੇ ਨਾ ਕਿਤੇ ਹੁੰਦਾ ਰਹਿੰਦਾ ਹੈ।
ਜੀ।
ਔਰ ਜਿਹੜਾ ਵੇਖਣ ਵਾਲਾ ਸੀ ਉੱਥੇ ਉਤਸ਼ਾਹ ਉਹਦੇ ਵਰਕਰਾਂ ਦੇ ਵਿੱਚ ਕਾਫੀ ਸੀ। ਜਾਣਕਾਰੀ ਇਹ ਮਿਲੀ ਹੈ ਕਿ ਬਿਕਰਮ ਮਜੀਠੀਆ ਅੱਜ ਸਿੱਧਾ ਜਾ ਰਿਹਾ ਹੈ ਅੰਮ੍ਰਿਤਸਰ।
ਜੀ।
ਅੰਮ੍ਰਿਤਸਰ ਉਹ ਦਰਬਾਰ ਸਾਹਿਬ ਦੇ ਵਿੱਚ ਜਾਊਗਾ ਜਾਂ ਉਹ ਸਿੱਧਾ ਆਪਣੇ ਘਰ ਜਾਊਗਾ, ਇਹ ਤਾਂ ਜਾਣਕਾਰੀ ਆਪਣੇ ਕੋਲੇ ਨਹੀਂ ਹੈ।
ਜੀ।
ਪਰ ਉਹ ਜਾ ਉਧਰ ਨੂੰ ਰਿਹਾ।
ਜੀ।
ਜੇ ਉਹਨਾਂ ਦਾ ਪ੍ਰਭਾਵ ਆਪਾਂ ਦੇਖੀਏ, ਪੋਲੀਟੀਕਲ ਪ੍ਰਭਾਵ ਕੀ ਪਊਗਾ?
ਜੀ।
ਮੈਂ ਕੱਲ ਵੀ ਸ਼ਾਇਦ ਤੁਹਾਡੇ ਨਾਲ ਗੱਲ ਕਰਦਾ ਸੀ ਕਿ ਮਾਝੇ ਦੇ ਵਿੱਚ ਭਾਵੇਂ ਉਹ ਮੈਡਮ ਸੁਖਵਿੰਦਰ ਕੌਰ ਨੂੰ ਟਿਕਟ ਦੇ ਦਿੱਤੀ ਸੀ ਇਹਨਾਂ ਨੇ ਤਰਨ ਤਾਰਨ ਤੋਂ, ਕਿਉਂਕਿ ਇਹਨਾਂ ਦੇ ਜਿਹੜਾ ਸੀ ਉਹ ਸੰਧੂ ਸਾਹਿਬ, ਹਰਮੀਤ ਸਿੰਘ ਸੰਧੂ, ਹਰਮੀਤ ਸਿੰਘ ਸੰਧੂ ਜਿਹੜੇ ਹੈਗੇ ਆ, ਉਹ ਆਮ ਆਦਮੀ ਪਾਰਟੀ ਚ ਆ ਗਏ ਸੀ।
ਤਰਨ ਤਾਰਨ ਤੋਂ। ਸੰਧੂ।
ਉਹ ਬੀਬੀ ਨੇ ਵਧੀਆ ਲੜਾਈ ਲੜੀ ਆ ਔਰ ਉਹਨਾਂ ਦੀ ਬੇਟੀ ਕੰਚਨਪ੍ਰੀਤ ਕੌਰ ਉਹਨਾਂ ਦੇ ਕੋਲ ਇੱਕ ਲੀਡਰ ਦੇ ਰੂਪ ਵਿੱਚ ਉੱਭਰੀ ਹੈ।
ਉੱਭਰੀ ਹੈ।
ਵੈਸੇ ਜੇ ਆਪਾਂ ਵਿਰਸਾ ਸਿੰਘ ਵਲਟੋਹਾ ਦੀ ਗੱਲ ਕਰ ਲਈਏ ਤਾਂ ਵਿਰਸਾ ਸਿੰਘ ਵਲਟੋਹਾ ਲੀਡਰ ਭਾਵੇਂ ਇਹਨਾਂ ਦਾ ਹੈ, ਪਰ ਉਹਦੀ ਉਹ ਪਹਿਲਾਂ ਵਾਲੀ ਜਿਹੜੀ ਹੈ ਉਹ ਦਬਸ਼ ਨਹੀਂ ਰਹੀ।
ਹਾਂ, ਬਿਲਕੁਲ, ਬਿਲਕੁਲ।
ਬੜਕ ਤਾਂ ਭਾਵੇਂ ਮਾਰ ਲੈਂਦਾ, ਪਰ ਉਹਦੀ ਉਹ ਦਬਸ਼ ਨਹੀਂ ਰਹੀ ਲੋਕਾਂ ਤੇ ਜਿਹੜੀ ਸੀ। ਤਾਂ ਇਸ ਵੇਲੇ ਜਿਹੜੀ ਸਭ ਤੋਂ ਵੱਡੀ ਚੁਣੌਤੀ ਸੀ ਉਹ ਕਿ ਅਕਾਲੀ ਦਲ ਮਾਝੇ 'ਚ ਕੀ ਕਰੂਗਾ?
ਕੀ ਕਰੂ?
ਸੁਖਬੀਰ ਬਾਦਲ ਬਾਕੀ ਵੀ ਸਾਰੇ ਪੰਜਾਬ 'ਚ ਫਿਰਦਾ, ਉਹਦੇ ਲਈ ਮਾਝੇ ਦੇ ਵਿੱਚ ਜਾਣਾ ਜ਼ਰੂਰੀ ਸੀ।
ਜੀ।
ਉਹ ਗਾਹੇ ਬਗਾਹੇ ਉੱਥੇ ਵੀ ਜਾਂਦਾ ਸੀ।
ਜੀ।
ਪਰ ਅੱਜ ਜਿਹੜੀ ਦੇਖਣ ਵਾਲੀ ਗੱਲ ਦੇਖੀ ਕਿ ਜਿਸ ਢੰਗ ਦੇ ਨਾਲ ਮਜੀਠੀਆ ਬੜਕ ਮਾਰਦਾ ਸੀ ਤੇ ਜਿਵੇਂ ਉਹਦਾ ਹੌਸਲਾ ਬੁਲੰਦ ਸੀ, ਉਸ ਹਿਸਾਬ ਤੋਂ ਇਹ ਲੱਗਦਾ ਕਿ ਮਜੀਠੀਆ ਹੁਣ ਮਾਝੇ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਹੈਗਾ ਕਪਤਾਨ ਹੋਊਗਾ।
ਜੀ। ਜੀ। ਕਪਤਾਨ।
ਔਰ ਇਹ ਬਣਾਉਣਾ ਪੈਣਾ ਹੈ, ਮਜਬੂਰੀ ਹੈ ਇਹਨਾਂ ਦੀ।
ਬਿਲਕੁਲ ਜੀ।
ਔਰ ਬਹੁਤ ਕਾਫੀ ਸਾਰਾ ਜਿਹੜਾ ਹੈਗਾ ਇਹਦਾ ਬੋਝ ਸੁਖਬੀਰ ਦਾ ਉਠਾਊਗਾ, ਉਠਾ ਸਕਦਾ ਹੈ, ਹੌਸਲਾ ਉਹਦਾ ਬੁਲੰਦ ਹੈ।
ਉਠਾਊਗਾ। ਜੀ।
ਔਰ ਜਿਵੇਂ ਉਹ ਜਿੰਨੇ ਚੜ੍ਹਦੀ ਕਲਾ ਦੇ ਵਿੱਚ ਉਹ ਬੋਲ ਰਿਹਾ ਸੀ, ਉਸ ਚੜ੍ਹਦੀ ਕਲਾ ਤੋਂ ਇਹ ਲੱਗਦਾ ਹੈ ਕਿ ਉਹ ਬੰਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਚੁਣੌਤੀ ਬਣੂਗਾ ਸਰਕਾਰ ਵਾਸਤੇ।
ਜੀ। ਜੀ। ਜੀ।
ਇਹ ਹੁਣ ਸਰਕਾਰ ਤੇ ਨਿਰਭਰ ਕਰਦਾ ਵੀ ਸਰਕਾਰ ਇਹਨੂੰ ਕਿਸ ਤਰ੍ਹਾਂ ਲੈਂਦੀ ਹੈ।
ਤਰ੍ਹਾਂ ਚਲੋ ਸਾਹਿਬ, ਚੱਲਦੇ ਹਾਂ ਦਿੱਲੀ ਵੱਲ ਨੂੰ ਜੀ।
ਜੀ।
ਰਾਹੁਲ ਗਾਂਧੀ ਨੂੰ ਲੋਕ ਸਭਾ 'ਚ ਬੋਲਣ ਤੋਂ ਰੋਕਿਆ ਗਿਆ, ਉਹ ਕੀ ਗੱਲਬਾਤ ਹੋਈ ਹੈ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸਿਓ ਮਾੜਾ ਜਿਹਾ ਵੀ ਕਿਉਂ ਰੋਕਿਆ ਉਹਨੂੰ, ਕੀ ਗੱਲ ਹੋਈ ਹੈ?
ਦੇਖੋ, ਗੱਲ ਇਹ ਹੈ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਕੇਂਦਰ ਦੀ ਸਰਕਾਰ ਹੈ ਜਾਂ ਐਨਡੀਏ ਦੀ ਸਰਕਾਰ ਕਹਿ ਦਈਏ, ਇਹ ਗਾਹੇ ਬਗਾਹੇ ਕਾਂਗਰਸ ਪਾਰਟੀ ਨੂੰ ਘੇਰਨ ਦੀ ਕੋਸ਼ਿਸ਼ ਕਰਦੀ ਹੈ।
ਜੀ।
ਇਹ ਕਹਿੰਦੇ ਵੀ ਕਾਂਗਰਸ ਪਾਰਟੀ ਨੇ ਦੇਸ਼ ਲਈ ਕੀਤਾ ਕੱਖ ਨਹੀਂ ਤੇ ਕਈ ਵਾਰੀ ਦੇਸ਼ ਦੀ ਜਿਹੜੀ ਸਿਕਿਉਰਿਟੀ ਹੈ ਉਹਦੇ ਨਾਲ ਕੰਪਰੋਮਾਈਜ਼ ਕੀਤਾ ਹੈ। ਉਹ ਉਹਨਾਂ ਨੇ ਇਸ ਮਾਮਲੇ ਨੂੰ ਬੜੇ ਵਾਰੀ ਉਠਾਇਆ ਤੇ ਕੱਲ ਵੀ ਉਹਨਾਂ ਨੇ ਉਠਾਇਆ ਸੀ।
ਉਠਾਇਆ।
ਤਾਂ ਰਾਹੁਲ ਗਾਂਧੀ ਕਿਉਂਕਿ ਵਿਰੋਧੀ ਧਿਰ ਦਾ ਆਗੂ ਹੈ, ਕਾਂਗਰਸ ਪਾਰਟੀ ਦਾ ਲੀਡਰ ਤਾਂ ਹੈ ਹੀ ਹੈ, ਉਹਦੇ ਕੋਲ ਵਿਰੋਧੀ ਧਿਰ ਦੇ ਆਗੂ ਦਾ ਰੁਤਬਾ ਵੀ ਹੈ, ਤੇ ਉਹਨੇ ਵੀ ਕਿਹਾ ਜੀ ਮੈਂ ਬੋਲਣਾ।
ਜੀ।
ਉਹਦੇ ਕੋਲ ਇੱਕ ਕਿਤਾਬ ਸੀ, ਉਹ ਕਿਤਾਬ ਜਿਹੜੀ ਹੈ ਪ੍ਰਕਾਸ਼ਿਤ ਨਹੀਂ ਹੋਈ, ਮਤਲਬ ਉਹਨੇ ਆਪਣੀ ਡਾਇਰੀ ਦੇ ਉੱਤੇ ਜਾਂ ਆਪਣੇ ਕਿਸੇ ਕਾਗਜ਼ ਦੇ ਉੱਤੇ ਨੋਟ ਕੀਤਾ ਹੋਇਆ ਸੀ।
ਕੀਤਾ ਹੋਇਆ।
ਉਹ ਕਿਤਾਬ ਕਿਹਦੀ ਹੈ? ਉਹ ਕਿਤਾਬ ਹੈ ਜਨਰਲ ਨਰਵਾਣੇ ਦੀ।
ਠੀਕ ਹੈ ਜੀ।
ਜਨਰਲ ਨਰਵਾਣੇ ਜਿਹੜੇ ਹੈਗੇ ਆ, ਉਹ ਇਸ ਦੇਸ਼ ਦੇ ਬਹੁਤ ਵੱਡੇ ਜਰਨੈਲ ਹੋਏ ਆ, ਫੌਜਾਂ ਦੇ ਮੁਖੀ ਰਹੇ ਆ।
ਜੀ।
ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਜਦੋਂ ਚੀਨ ਨੇ ਸਾਡੇ ਇਲਾਕੇ ਦੇ ਵਿੱਚ ਘੁਸਪੈਠ ਕੀਤੀ ਹੈ, ਉਦੋਂ ਚੀਨ ਵਾਲੇ ਕੁਝ ਟੈਂਕ ਲੈ ਕੇ ਜਿਹੜੇ ਆ ਸਾਡੇ ਦੀਆਂ ਗਲਵਾਨ ਦੀਆਂ ਪਹਾੜੀਆਂ ਵਾਲੇ ਪਾਸੇ ਨੂੰ ਆ ਰਹੇ ਸੀ, ਭਾਰਤ ਦੀ ਟੈਰੀਟਰੀ 'ਚ, ਭਾਰਤ ਦੀ ਸਰਹੱਦ ਦੇ ਵਿੱਚ ਉਹ ਜਿਹੜੇ ਆ ਬੰਦੇ ਦਾਖਲ ਹੋ ਰਹੇ ਸੀ।
ਬਿਲਕੁਲ ਜੀ। ਜੀ।
ਉਹਨਾਂ ਨੂੰ ਰੋਕਣ ਵਾਸਤੇ ਕਹਿੰਦੇ ਵੀ ਅਸੀਂ ਜਿਹੜੀ ਹੈਗੀ ਹੈ ਕਾਫੀ ਜਦੋਜਹਿਦ ਕੀਤੀ, ਪਰ ਜਦੋਂ ਉਹਨਾਂ ਦੇ ਟੈਂਕ ਆ ਗਏ ਤੇ ਕਹਿੰਦੇ ਫਿਰ ਸਾਡੇ ਲਈ ਇੱਕ ਵੱਡੀ ਮੁਸੀਬਤ ਬਣ ਗਈ, ਕਿਉਂਕਿ ਸਾਨੂੰ ਕਹਿੰਦੇ ਸਰਕਾਰ ਵੱਲੋਂ ਇਹ ਹੁਕਮ ਸੀ ਕਿ ਸਰਕਾਰ ਦੀ ਮਰਜ਼ੀ ਤੋਂ ਬਗੈਰ, ਸਰਕਾਰ ਦੀ ਮਨਜ਼ੂਰੀ ਤੋਂ ਬਗੈਰ ਇੱਕ ਗੋਲੀ ਵੀ ਨਹੀਂ ਚਲਾਉਣੀ, ਭਾਵੇਂ ਦੁਸ਼ਮਣ ਕਿਤੇ ਵੀ ਚਲੇ ਜਾਣ।
ਜੀ। ਗੋਲੀ ਵੀ ਨਹੀਂ,
ਕਹਿੰਦੇ ਵੀ ਮੈਂ ਬਾਰ-ਬਾਰ ਕੋਸ਼ਿਸ਼ ਕੀਤੀ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਹੋਰਾਂ ਨਾਲ, ਉਹਨਾਂ ਨਾਲ ਤਾਲਮੇਲ ਕੀਤਾ ਵੀ ਕੀ ਕੀਤਾ ਜਾਵੇ।
ਜੀ। ਜੀ।
ਉਹ ਕਹਿਣ ਮੈਂ ਪੁੱਛ ਕੇ ਦੱਸਦਾ, ਫਿਰ ਮੈਂ ਪੁੱਛ ਕੇ ਦੱਸਦਾ, ਕਹਿੰਦੇ ਪੁੱਛ ਕੇ ਦੱਸਣ ਦਸਾਉਣ ਦੇ ਵਿੱਚ ਉਹਨਾਂ ਨੇ ਬਹੁਤ ਟਾਈਮ ਕੱਢਤਾ।
ਜੀ। ਜੀ।
ਤੇ ਸਾਡੇ ਵਾਸਤੇ ਵੀ ਹੁਣ ਕਰੀਏ ਤਾਂ ਕਰੀਏ ਕੀ?
ਕਰੀਏ ਤੇ ਕੀ?
ਅਖੀਰ ਦੇ ਵਿੱਚ ਕਹਿੰਦੇ ਵੀ ਜਦੋਂ ਕਾਫੀ ਸਾਰਾ ਨੁਕਸਾਨ ਹੋ ਗਿਆ, ਉਸ ਵੇਲੇ ਫਿਰ ਉੱਪਰੋਂ ਹੁਕਮ ਹੋਇਆ ਕਿ ਆਪਦੀ ਮਰਜ਼ੀ ਕਰੋ।
ਜੀ।
ਉਹ ਕਹਿੰਦੇ ਵੀ ਆਪਦੀ ਮਰਜ਼ੀ ਕਰਨ ਦਾ ਕੀ ਮਤਲਬ? ਸਾਨੂੰ ਸਿੱਧੀ ਚਾਹੀਦਾ ਸੀ ਜਿਵੇਂ ਆਪਰੇਸ਼ਨ ਸਿੰਦੂਰ ਵੇਲੇ ਕੀਤਾ ਸੀ ਕਿ ਪਰਖ ਤੇ ਉਡਾ ਦਿਓ।
ਜੀ।
ਜੇ ਤਾਂ ਸਾਨੂੰ ਪਰਖ ਤੇ ਉਡਾਉਣ ਵਾਲੀ ਗੱਲ ਕਹਿੰਦੀ ਤੇ ਕਹਿੰਦੇ ਅਸੀਂ ਟੈਂਕਾਂ ਦੇ ਉੱਤੇ ਤੋਪਾਂ ਨਾਲ ਹਮਲਾ ਕਰਦੇ, ਅਸੀਂ ਉਹ ਸਾਰਾ ਕੁਝ ਕਰਦੇ, ਅਸੀਂ ਨਹੀਂ ਕਰ ਸਕਦੇ।
ਜੀ।
ਉਹਨਾਂ ਨੇ ਕਿਤਾਬ ਲਿਖੀ ਵੀ ਹੈ, ਲੇਕਿਨ ਬਦਕਿਸਮਤੀ ਇਸ ਦੇਸ਼ ਦੀ ਇਹ ਹੈ ਕਿ ਉਹ ਕਿਤਾਬ ਜਿਹੜੀ ਹੈਗੀ ਆ ਪਈ ਹੈ ਛਾਪੇਖਾਨੇ 'ਚ, ਪ੍ਰੈਸ ਦੇ ਵਿੱਚ ਪਈ ਹੈ, ਪਬਲਿਸ਼ਰ ਦੇ ਕੋਲੇ ਪਈ ਹੈ, ਲੇਕਿਨ ਉਹ ਕਿਤਾਬ ਜਿਹੜੀ ਹੈ ਪਬਲਿਸ਼ ਨਹੀਂ ਹੋ ਰਹੀ।
ਜੀ। ਪਬਲਿਸ਼ ਨਹੀਂ ਹੋ ਰਹੀ।
ਕਾਰਵਾਂ ਇੱਕ ਬਹੁਤ ਵੱਡਾ ਮੈਗਜ਼ੀਨ ਹੈ, ਜਿਹੜਾ ਡਿਟੈਕਟਿਵ ਮੈਗਜ਼ੀਨ ਹੈ, ਕਾਰਵਾਂ ਨੇ ਸਟੋਰੀ ਲਾਤੀ ਜਨਰਲ ਨਰਵਾਣੇ ਦੇ ਹਵਾਲੇ ਦੇ ਨਾਲ ਕਿ ਉਹਨਾਂ ਦੀ ਕਿਤਾਬ ਲਿਖੀ ਪਈ ਹੈ, ਉਹ ਪਬਲਿਸ਼ਰ ਦੇ ਕੋਲੇ ਪਈ ਹੈ, ਪਬਲਿਸ਼ਰ ਉਹਨੂੰ ਪ੍ਰਕਾਸ਼ਿਤ ਨਹੀਂ ਕਰ ਰਿਹਾ।
ਜੀ। ਜੀ।
ਪ੍ਰਕਾਸ਼ਿਤ ਕਿਉਂ ਨਹੀਂ ਕਰ ਰਿਹਾ? ਕੀ ਉਹ ਤੇ ਪ੍ਰੈਸ਼ਰ ਹੈ? ਕੀ ਉਹ ਤੇ ਦਬਾਅ ਹੈ? ਰਾਹੁਲ ਗਾਂਧੀ ਨੇ ਇਹ ਮਾਮਲਾ ਉਠਾਇਆ ਕਿ ਆਹ ਦੇਖੋ, ਉਹਨੇ ਕਿਹਾ ਮੈਂ ਪੰਜ ਲਾਈਨਾਂ ਪੜ੍ਹਦਾ, ਮੈਨੂੰ ਪੰਜ ਲਾਈਨਾਂ ਪੜ੍ਹਨ ਦੀ ਇਜਾਜ਼ਤ ਦਿਓ।
ਜੀ।
ਜਦੋਂ ਬੋਲਿਆ, ਉਹਨੇ ਕਿਹਾ ਵੀ ਇਹ ਕਿਤਾਬ ਹੈ, ਤੇ ਨਾਲ ਦੀ ਨਾਲ ਹੀ ਅਮਿਤ ਸ਼ਾਹ ਹੋਰੀ ਖੜੇ ਹੋਏ, ਉਹ ਕਹਿੰਦੇ ਵੀ ਨਹੀਂ ਨਹੀਂ, ਇਹ ਕਿਤਾਬ ਤਾਂ ਅਜੇ ਪ੍ਰਕਾਸ਼ਿਤ ਹੀ ਨਹੀਂ ਹੋਈ।
ਜੀ। ਜੀ।
ਸਪੀਕਰ ਸਾਹਿਬ ਕਹਿੰਦੇ ਕੱਲੀ ਜੇ ਪ੍ਰਕਾਸ਼ਿਤ ਹੋ ਜਾਏ ਤਾਂ ਵੀ ਨਹੀਂ ਪੜ੍ਹੀ ਜਾ ਸਕਦੀ।
ਤਾਂ ਵੀ ਨਹੀਂ ਪੜ੍ਹੀ ਜਾ।
ਆਹ ਤਾਂ ਮੇਰਾ ਖਿਆਲ ਹੈ ਵੀ ਇਹ ਤਾਂ ਕਿਹੜਾ ਲੋਕਤੰਤਰ ਦਾ ਪੱਕਾ ਘਾਣ ਹੈ।
ਘਾਣ ਹੈ ਜੀ।
ਇਹ ਜਿਵੇਂ ਕਿਹਾ ਜਾ ਰਿਹਾ ਸੀ ਕਿ ਕਨਸਟੀਟਿਊਸ਼ਨ ਨੂੰ ਥ੍ਰੈਟ ਹੈ ਬਹੁਤ ਵੱਡੀ, ਜੇ ਲੀਡਰ ਆਫ ਆਪੋਜੀਸ਼ਨ ਨੂੰ ਤੁਸੀਂ ਬੋਲਣ ਤੋਂ ਰੋਕੋਗੇ, ਪਾਰਲੀਮੈਂਟ ਦੇ ਵਿੱਚ ਕੁਝ ਵੀ ਬੋਲਿਆ ਜਾ ਸਕਦਾ, ਉਹਨੂੰ ਬੋਲਣ ਤੋਂ ਕੋਈ ਰੋਕ ਨਹੀਂ ਸਕਦਾ।
ਜੀ। ਜੀ।
ਜੇ ਉਹਦੇ ਸ਼ਬਦ ਗਲਤ ਹੈ, ਤਾਂ ਉਹਦੇ ਸ਼ਬਦ ਕਾਰਵਾਈ ਚੋਂ ਕੱਢੇ ਜਾ ਸਕਦੇ ਹੈ, ਪਰ ਜਮਾ ਰੋਕ ਦੇਣਾ ਕਿ ਤੁਸੀਂ ਜੀ ਬਿਲਕੁਲ ਇਹ ਤੇ ਬੋਲਣਾ ਹੀ ਨਹੀਂ, ਇਹ ਮੇਰੇ ਖਿਆਲ ਮੁਤਾਬਕ ਇਹ ਬਹੁਤ ਵੱਡਾ ਉਹਦੇ ਤੇ ਹਮਲਾ ਹੈ।
ਜੀ।
ਇਹਦੇ ਤੇ ਹੁਣ ਕਈ ਜਿਹੜੇ ਹੈਗੇ ਵਿਦਵਾਨ ਬੰਦੇ, ਉਹਨਾਂ ਨੇ ਬੋਲਣਾ ਸ਼ੁਰੂ ਕਰਤਾ, ਵੱਖ-ਵੱਖ ਪੱਤਰਕਾਰਾਂ ਨੇ ਬੋਲਣਾ ਸ਼ੁਰੂ ਕਰਤਾ ਕਿ ਜੇ ਭਾਵੇਂ ਪ੍ਰਕਾਸ਼ਿਤ ਕੋਈ ਚੀਜ਼ ਨਾ ਵੀ ਹੋਈ ਹੋਵੇ, ਬੰਦਾ ਉਹ ਵੀ ਬੋਲ ਸਕਦਾ ਹੈ। ਤੇ ਜੇ ਪ੍ਰਕਾਸ਼ਿਤ ਆਪਾਂ ਕਿੰਨੀਆਂ ਖਬਰਾਂ ਆਪਾਂ ਜਿਹੜੀਆਂ ਛਾਪਦੇ ਹਾਂ, ਜਿਹੜੀਆਂ ਆਪਾਂ ਗੱਲਾਂ ਕਰਦੇ ਹਾਂ, ਇਹ ਸਾਰੀਆਂ ਦੀਆਂ ਸਾਰੀਆਂ ਅਸੈਂਬਲੀ ਤੇ ਪਾਰਲੀਮੈਂਟ ਦੇ ਵਿੱਚ ਇਹਨਾਂ ਦੇ ਆਧਾਰ ਦੇ ਉੱਤੇ ਕੁਐਸਚਨ ਬਣਦੇ ਆ।
ਛਾਪਦੇ, ਬਿਲਕੁਲ ਜੀ।
ਉੱਥੇ ਸਵਾਲ ਪੁੱਛਿਆ ਜਾਂਦਾ, ਹਵਾਲਾ ਦਿੱਤਾ ਜਾਂਦਾ ਤੇ ਇਹਦੇ ਬਾਰੇ ਗੱਲ ਕਰੋ।
ਹਵਾਲਾ ਦਿੱਤਾ, ਬਿਲਕੁਲ ਜੀ।
ਖੁਦ ਭਾਰਤੀ ਜਨਤਾ ਪਾਰਟੀ ਆਪੋਜੀਸ਼ਨ ਚ ਹੁੰਦਿਆਂ ਹਵਾਲੇ ਦਿੰਦੀ ਰਹੀ ਹੈ।
ਦਿੰਦੇ ਨੇ,
ਈਵਨ ਜਿਹੜੀਆਂ ਰਾਜਾਂ ਦੀਆਂ ਅਸੈਂਬਲੀਆਂ ਜਿੱਥੇ ਸਰਕਾਰਾਂ ਗੈਰ ਭਾਜਪਾਈ ਹੈ, ਚਾਹੇ ਉਹ ਕਿਸੇ ਰੀਜਨਲ ਪਾਰਟੀ ਦੀ ਸਰਕਾਰ ਹੋਵੇ, ਚਾਹੇ ਉਹ ਕਾਂਗਰਸ ਪਾਰਟੀ ਦੀ ਹੋਵੇ, ਚਾਹੇ ਉਹ ਮਮਤਾ ਬੈਨਰਜੀ ਦੀ ਹੋਵੇ, ਕਿਸੇ ਦੀ ਵੀ ਹੋਵੇ, ਜਾਂ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਹੋਵੇ, ਇੱਥੇ ਜੇ ਕੋਈ ਮਾਮਲਾ ਆਉਂਦਾ ਉਹਦੇ ਤੇ ਕਿੰਤੂ ਪਰੰਤੂ ਜਿਹੜਾ ਹੈਗਾ ਉਹ ਕਰਦੇ ਆ ਕਿ ਜੀ ਇਹ ਕਿਉਂ ਨਹੀਂ।
ਕਰਦੇ
ਤੇ ਜੇ ਉਹਨਾਂ ਦੀਆਂ ਖਬਰਾਂ ਲੱਗ ਜਾਣ ਅਖਬਾਰਾਂ ਦੇ ਵਿੱਚ, ਉਹ ਨਾਲ ਦੀ ਨਾਲ ਤਾਂ ਅਖਬਾਰਾਂ ਦੇ ਵਿੱਚ ਉਹ ਵੀ ਲਹਿਰਾਉਂਦੇ ਹੁੰਦੇ ਆ।
ਨਾਲ ਦੀ ਨਾਲ, ਬਿਲਕੁਲ ਜੀ ਜੀ ਜੀ
ਵੈਸੇ ਲਹਿਰਾਉਣ ਦੇ ਉੱਤੇ, ਜਿਹੜਾ ਪੋਸਟਰ ਲਹਿਰਾਉਣ ਦੇ ਉੱਤੇ ਪਾਬੰਦੀ ਹੁੰਦੀ ਹੈ, ਪਰ ਕੱਲ ਉਹਨਾਂ ਨੇ ਰਾਹੁਲ ਗਾਂਧੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ।
ਜੀ।
ਉਹਦੇ ਨਾਲ ਮਤਲਬ ਜਿਹੜੀ ਗੱਲ ਰਾਹੁਲ ਗਾਂਧੀ ਚਾਹੁੰਦਾ ਸੀ ਪਬਲਿਕ ਦੇ ਵਿੱਚ ਉਹ ਜਾਵੇ, ਗੱਲ ਪਬਲਿਕ ਚਲੀ ਗਈ।
ਚਲੀ ਗਈ।
ਉਹ ਚਾਹੁੰਦਾ ਸੀ ਕਿ ਆਹ ਜਿਹੜੀ ਹੈਗੀ ਹੈ, ਜਿਹੜੀ ਕਾਰਵਾ ਨੇ ਰਿਪੋਰਟ ਦਿੱਤੀ ਹੈ ਕਿ ਆਹ ਜਿਹੜੀ ਹੈਗੀ ਹੈ ਖਬਰ, ਜਿਹੜੀ ਕਿਤਾਬ ਹੈ, ਇਹਨੂੰ ਪ੍ਰਕਾਸ਼ ਨਹੀਂ ਹੋਣ ਦਿੱਤਾ ਜਾ ਰਿਹਾ। ਉਸ ਜਿਹੜੀ ਹੈਗੀ ਕਿਤਾਬ ਦੇ ਵਿੱਚ ਲਿਖਿਆ ਕੀ ਹੈ, ਉਹਦੇ ਵਿੱਚ ਇੰਕਸ਼ਾਫ ਕੀਤਾ ਉਹ ਹੈ।
ਜੀ।
ਇਹਦੇ ਉਲਟੇ ਜੇ ਆਪਾਂ ਨੂੰ ਕੰਪੇਅਰ ਕਰਕੇ ਦੇਖੀਏ ਕਾਂਗਰਸ ਪਾਰਟੀ ਦੇ ਦੌਰ ਦੇ ਵਿੱਚ, ਕਾਂਗਰਸ ਪਾਰਟੀ ਦੇ ਦੌਰ ਦੇ ਵਿੱਚ ਤਿੰਨ ਚਾਰ ਲੜਾਈਆਂ ਹੋਈਆਂ। ਪਹਿਲੀ ਜਿਹੜੀ ਹੈ 1962 ਦੇ ਵਿੱਚ ਚਾਈਨਾ ਦੇ ਨਾਲ ਹੋਈ ਸੀ, ਉਹਦੇ ਵਿੱਚ ਅਸੀਂ ਮਾਰ ਖਾਧੀ ਹੈ।
ਠੀਕ ਹੈ ਜੀ। ਜੀ।
ਉਹ ਤੋਂ ਪਹਿਲਾਂ ਜਿਹੜੀ ਇੱਕ 1948 ਦੇ ਵਿੱਚ ਹੋਈ ਸੀ, ਜਦੋਂ ਕਸ਼ਮੀਰ ਦਾ ਵੱਡਾ ਹਿੱਸਾ ਆਕੂਪਾਈ ਕੀਤਾ ਸੀ ਪਾਕਿਸਤਾਨੀਆਂ ਨੇ, ਪਰ ਐਨ ਆਖਰੀ ਮੌਕੇ ਦੇ ਉੱਤੇ, ਕਿਉਂਕਿ ਕਸ਼ਮੀਰ ਦੇ ਉੱਤੇ ਸਾਡੀ ਮਾਲਕੀ ਨਹੀਂ ਸੀ ਉਸ ਵੇਲੇ, ਕਸ਼ਮੀਰ ਇੱਕ ਇੰਡੀਪੈਂਡੈਂਟ ਜਿਹੜੀ ਹੈ ਸਟੇਟ ਸੀਗੀ।
ਜੀ। ਮਾਲਕੀ ਨਹੀਂ ਸੀ, ਸਟੇਟ ਸੀਗੀ, ਬਿਲਕੁਲ।
ਜਦੋਂ ਉਹਨਾਂ ਨੇ ਸਮਝੌਤਾ ਕਰ ਲਿਆ, ਸਿਕਿਉਰਿਟੀ ਆਪਾਂ ਨੂੰ ਦਿੱਤੀ, ਤੇ ਸਾਡੀਆਂ ਫੌਜਾਂ ਨੇ ਜਾ ਕੇ ਮਤਲਬ ਜਿਹੜੇ ਉਹਨਾਂ ਨੂੰ ਹੋਰ ਨੱਕ ਨਾਲ ਚਨੇ ਚਬਾਏ ਕਿ ਉੱਥੇ ਬੱਲੇ ਬੱਲੇ ਹੋ ਗਈ।
ਬਿਲਕੁਲ, ਬੱਲੇ ਬੱਲੇ
ਉਹ ਤੋਂ ਬਾਅਦ ਆਪਾਂ ਦੇਖੀਏ ਫਿਰ ਆ ਗਈ ਤੁਹਾਡੀ 65 ਦੀ ਜੰਗ।
ਜੀ।
65 ਦੀ ਜੰਗ ਦੇ ਵਿੱਚ ਪਾਕਿਸਤਾਨ ਨੂੰ ਬੁਰੀ ਤਰ੍ਹਾਂ ਹਰਾਇਆ।
ਬੁਰੀ ਤਰ੍ਹਾਂ, ਬਿਲਕੁਲ ਜੀ।
ਫਿਰ ਆਏਗੀ 71 ਦੀ ਜੰਗ। 71 ਦੀ ਜੰਗ ਦੇ ਵਿੱਚ ਪਾਕਿਸਤਾਨ ਦੇ ਦੋ ਟੁਕੜੇ ਕੀਤੇ, ਇੱਕ ਨਵਾਂ ਦੇਸ਼ ਜਿਹੜਾ ਹੈਗਾ ਨਕਸ਼ੇ ਤੇ ਬਣਿਆ ਬੰਗਲਾਦੇਸ਼।
ਬੰਗਲਾਦੇਸ਼
ਉਹ ਤੋਂ ਬਾਅਦ ਜੇ ਅਸੀਂ ਦੇਖੀਏ ਤੇ ਇਹ 71 ਵਾਲੀ ਲੜਾਈ ਹੈ ਜਿਹਦੇ ਵਿੱਚ 93,000 ਫੌਜੀਆਂ ਨੂੰ, ਪਾਕਿਸਤਾਨ ਦੇ ਫੌਜੀਆਂ ਨੂੰ ਆਤਮ ਸਮਰਪਣ ਕਰਨ ਲਈ ਮਜਬੂਰ ਕਰਤਾ ਸੀ, ਹਥਿਆਰ ਸੁਟਵਾ ਲਏ ਸੀ ਉਹਨਾਂ ਦੇ।
ਜੀ, ਮਜਬੂਰ ਕਰ ਜੀ।
ਜਨਰਲ ਨਿਆਜੀ ਨੇ ਜਨਰਲ ਅਰੋੜਾ ਦੇ ਸਾਹਮਣੇ ਲੈ ਕੇ ਆਪਣਾ ਜਿਹੜਾ ਪਿਸਤੌਲ ਰੱਖਿਆ ਸੀ ਔਰ ਅਰੋੜਾ ਸਾਹਿਬ ਨੇ ਜਿਹੜਾ ਉਹਨੂੰ ਅਰੈਸਟ ਕੀਤਾ ਸੀ।
ਵੀ ਲਓ ਜੀ ਜੀ।
ਇਸੇ ਤਰੀਕੇ ਦੇਖੀਏ ਆਪਾਂ ਕਾਰਗਿਲ ਦੀ ਜੰਗ।
ਜੀ।
ਕਾਰਗਿਲ ਦੀ ਜੰਗ ਦੇ ਵਿੱਚ ਜਿਹੜੀ ਹੈਗੀ ਭਾਰਤੀ ਫੌਜ ਨੇ ਬੜੇ ਆਪਦੇ ਜੌਹਰ ਦਿਖਾਏ।
ਜੌਹਰ ਦਿਖਾਏ, ਬਿਲਕੁਲ।
ਤੇ ਕੁੱਲ ਮਿਲਾ ਕੇ ਉਹ ਕਹਿੰਦੇ ਵੀ ਇਹ ਜਿਹੜੀਆਂ ਕਾਰਗਿਲ ਦੀ ਜੰਗ ਹੈ, ਕਾਰਗਿਲ ਦੀ ਜੰਗ ਤਾਂ ਹੋਈ ਹੈ ਵਾਜਪਾਈ ਸਾਹਿਬ ਦੇ ਜ਼ਮਾਨੇ 'ਚ, ਲੇਕਿਨ ਬਾਕੀ ਸਾਰੀਆਂ ਜੰਗਾਂ ਜਿਹੜੀਆਂ ਹੋਈਆਂ ਉਹ ਜੰਗਾਂ ਹੋਈਆਂ ਕਾਂਗਰਸ ਪਾਰਟੀ ਦੇ ਰਾਜ ਦੇ ਵਿੱਚ।
ਬਾਜਵਾ, ਬਿਲਕੁਲ
ਔਰ ਕਾਂਗਰਸ ਪਾਰਟੀ ਦਾ ਜਿਸ ਵੇਲੇ ਅਮਰੀਕਾ ਵੀ ਵਿਰੋਧ ਕਰਦਾ ਸੀਗਾ ਤੁਹਾਡਾ ਸਾਡੇ ਨਾਲ ਪਾਕਿਸਤਾਨ ਕਿਉਂਕਿ ਕਾਂਗਰਸ ਮੈਂ ਇਸ ਕਰਕੇ ਕਹਿੰਦਾ ਵੀ ਜਦੋਂ ਦੇਸ਼ ਦੀ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਉਹ ਇੰਦਰਾ ਗਾਂਧੀ ਦਾ ਵਿਰੋਧ ਕਰਦੇ ਸੀ।
ਇੰਦਰਾ ਗਾਂਧੀ ਸੀ, ਬਿਲਕੁਲ।
ਅਮਰੀਕਾ ਦਾ ਜਿਹੜਾ ਵਿਦੇਸ਼ ਮੰਤਰੀ ਸੀ, ਉਹ ਇੱਥੇ ਆਇਆ ਤੇ ਉਹਨੇ ਇੰਦਰਾ ਗਾਂਧੀ ਪ੍ਰਤੀ ਜੋ ਸ਼ਬਦ ਬੋਲੇ ਆਪਣੇ ਪ੍ਰੈਜ਼ੀਡੈਂਟ ਦੇ ਕੋਲੇ, ਉਹ ਬੜੇ ਇਤਰਾਜ਼ਯੋਗ ਸੀ। ਪਰ ਇੱਕ ਔਰਤ ਨੇ ਮਤਲਬ ਇਸ ਕਿਸਮ ਦਾ ਮਾਹੌਲ ਸਿਰਜ ਕੇ ਦੁਨੀਆ ਦੇ ਵਿੱਚ ਵਾਤਾਵਰਨ ਆਪਦੇ ਹੱਕ ਦੇ ਵਿੱਚ ਕੀਤਾ, ਪਾਕਿਸਤਾਨ ਨੂੰ ਨਾ ਸਿਰਫ ਹਰਾਇਆ, ਪਾਕਿਸਤਾਨ ਦੇ ਦੋ ਟੁਕੜੇ ਕੀਤੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਲੋਕਾਂ ਦੇ ਵਿੱਚ ਡਿਬੇਟ ਦਾ ਇੱਕ ਮਤਲਬ ਜਿਹੜਾ ਵਿਸ਼ਾ ਬਣ ਗਈ ਹੈ, ਜਿਵੇਂ ਕਿ ਉਹਨੂੰ ਰੋਕਿਆ, ਰੋਕਣਾ ਵੀ ਇਹਨਾਂ ਨੂੰ ਮਹਿੰਗਾ ਪਿਆ।
ਮਹਿੰਗਾ ਪਿਆ ਜੀ। ਢਿੱਲੋਂ ਸਾਹਿਬ, ਅਗਲੀ ਆਪਾਂ ਖਬਰ ਵੱਲ ਚੱਲਦੇ ਹਾਂ ਜੀ। ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਆਉਣ ਤੋਂ ਨਾਂਹ ਕਰਤੀ ਜੀ, ਉਹ ਵੀ ਕੀ ਗੱਲਬਾਤ ਹੈ, ਸਾਡੇ ਦੱਸਿਓ ਦਰਸ਼ਕਾਂ ਨੂੰ ਮਾੜਾ ਜਿਹਾ।
ਅੰਮ੍ਰਿਤਪਾਲ ਸਿੰਘ ਨੇ ਐਤਕੀ ਜਿਹੜੀ ਹੈ ਨਾ ਅਗੇਤੀ ਇੱਕ ਪਟੀਸ਼ਨ ਪਾਤੀ ਸੀ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ।
ਠੀਕ ਹੈ ਜੀ।
ਕਿਉਂਕਿ ਇਸ ਵੇਲੇ ਬਜਟ ਸੈਸ਼ਨ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਤੇ ਉਹਨਾਂ ਨੇ ਪਾ ਦਿੱਤੀ ਸੀ ਇੱਕ ਪਟੀਸ਼ਨ ਜੀ, ਮੈਨੂੰ ਜਿਹੜਾ ਹੈਗਾ ਪਾਰਲੀਮੈਂਟ ਦੇ ਵਿੱਚ ਜਾਣ ਦਾ ਮੌਕਾ ਦਿੱਤਾ ਇਹ ਮੇਰਾ ਸੰਵਿਧਾਨਕ ਹੱਕ ਹੈ, ਕਿਉਂਕਿ ਮੈਂ ਖਡੂਰ ਸਾਹਿਬ ਦੇ ਹਲਕੇ ਦਾ ਚੁਣਿਆ ਹੋਇਆ ਪਾਰਲੀਮੈਂਟ ਦਾ ਮੈਂਬਰ ਹਾਂ।
ਜੀ। ਮੌਕਾ ਦਿੱਤਾ ਜਾਵੇ। ਮੈਂਬਰ ਹੈ, ਬਿਲਕੁਲ।
ਉਹਨਾਂ ਨੇ ਫਿਰ ਦੋ ਤਿੰਨ ਗੱਲਾਂ ਕਹੀਆਂ ਕਿ ਮੈਂ ਡਰੱਗਸ ਦੇ ਉੱਤੇ ਗੱਲ ਕਰਨੀ ਹੈ, ਮੈਂ ਹੜ੍ਹਾਂ ਦੇ ਉੱਤੇ ਗੱਲ ਕਰਨੀ ਹੈ ਔਰ ਮੈਂ ਜਿਹੜੀ ਹੈਗੀ ਹੈ ਸਾਡੇ ਜਿਹੜੇ ਇਲਾਕੇ ਦੇ ਲੋਕ ਹੈ ਉਹਦੇ ਬਾਰੇ ਗੱਲ ਕਰਨੀ ਹੈ, ਉਹਨਾਂ ਦੀ ਹਾਲਤ ਮਾੜੀ ਹੈ, ਸਾਡੇ ਨਾਲ ਧੱਕਾ ਹੋ ਰਿਹਾ, ਜ਼ਿਆਦਤੀ ਹੋ ਰਹੀ ਹੈ, ਇਸ ਕਰਕੇ ਸਾਨੂੰ ਉੱਥੇ ਜਾਣ ਦਿੱਤਾ ਜਾਵੇ।
ਜੀ। ਜੀ। ਜੀ।
ਔਰ ਉਹਨੇ ਨਾਲ ਇਹ ਗੱਲ ਕਹੀ ਸੀ ਕਿ ਮੇਰੇ ਕੋਲੇ ਬਹੁਤ ਸਾਰਾ ਫੰਡ ਹੈ ਜਿਹੜਾ ਐਮਪੀ ਲੈਡ ਦਾ, ਮੈਂ ਉਹ ਫੰਡ ਤਕਸੀਮ ਕਰਨਾ ਲੋਕਾਂ ਨੂੰ, ਇਹਦੇ ਵਾਸਤੇ ਇਜਾਜ਼ਤ ਦਿੱਤੀ ਜਾਵੇ। ਮਾਨਯੋਗ ਹਾਈ ਕੋਰਟ ਨੇ, ਕਿਉਂਕਿ ਪਹਿਲਾਂ ਹਾਈ ਕੋਰਟ ਨੇ ਪਿਛਲੀ ਵਾਰੀ ਵੀ ਜਿਹੜੀ ਹੈ ਉਹਨੂੰ ਹਾਈ ਕੋਰਟ ਦੇਣਾ ਚਾਹੁੰਦੀ ਸੀ ਕਿ ਉਹਨੂੰ ਕੋਈ ਰਾਹਤ ਦਿੱਤੀ ਜਾਵੇ, ਲੇਕਿਨ ਉਸ ਵੇਲੇ ਜਿਹੜਾ ਹੈਗਾ ਬਿਲਕੁਲ ਜਿਹੜਾ ਟਾਈਮ ਸਿਰੇ ਤੇ ਆ ਗਿਆ ਸੀ, ਦਿਨ ਇੱਕੋ ਹੀ ਰਹਿ ਗਿਆ ਸੀ, ਤੇ ਫਿਰ ਜੱਜ ਸਾਹਿਬ ਨੇ, ਚੀਫ ਜਸਟਿਸ ਸਾਹਿਬ ਨੇ ਇਹ ਗੱਲ ਕਹਿਤੀ ਸੀ ਕਿ ਜੇ ਆਪਾਂ ਇਜਾਜ਼ਤ ਦੇ ਵੀ ਦਈਏ ਤਾਂ ਫਿਰ ਵੀ ਡਿਬਰੂਗੜ੍ਹ ਜੇਲ੍ਹ ਤੋਂ ਉਹਦੇ ਲਈ ਆਉਣਾ ਮੁਸ਼ਕਲ ਆ, ਲੇਟ ਹੋ ਜੂ।
ਜੀ। ਲੇਟ ਹੋ ਜੂ।
ਔਰ ਕਹਿ ਦਿੱਤਾ ਸੀ ਉਹਨਾਂ ਦੇ ਵਕੀਲ ਨੂੰ ਕਿ ਅਗਲੀ ਵਾਰੀ ਤੁਸੀਂ ਐਡਵਾਂਸ ਪਹਿਲਾਂ ਹੀ ਅਗੇਤੀ ਐਪਲੀਕੇਸ਼ਨ ਪਾ ਦਿਓ, ਤੇ ਉਹਨਾਂ ਨੇ ਅਗੇਤੀ ਆਪਣੀ ਪਟੀਸ਼ਨ ਪਾਤੀ, ਐਪਲੀਕੇਸ਼ਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਜੀ।
ਉਹ ਪਟੀਸ਼ਨ ਪਾਈ, ਉਸ ਪਟੀਸ਼ਨ ਦੇ ਉੱਤੇ ਗੌਰ ਫਰਮਾਉਂਦਿਆਂ ਮਾਨਯੋਗ ਹਾਈ ਕੋਰਟ ਨੇ ਭੇਜਤੀ ਪੰਜਾਬ ਸਰਕਾਰ ਨੂੰ ਕਿ ਜਿਸ ਬੰਦੇ ਨੇ ਮਤਲਬ ਜਿਹੜਾ ਹੈਗਾ, ਜਿਹੜਾ ਸੰਬੰਧਿਤ ਆਦਮੀ ਹੈ, ਉਹ ਇਹਦੇ ਤੇ ਫੈਸਲਾ ਲਵੇ ਕਿ ਕੀ ਇਹਨੂੰ ਮਤਲਬ ਜਿਹੜਾ ਹੈਗਾ ਪੈਰੋਲ ਦੇਣੀ ਹੈ, ਇਹਨੂੰ ਜਿਹੜੀ ਹੈਗੀ ਹੈ ਪੈਰੋਲ ਦੇਣੀ ਹੈ ਜਾਂ ਇਹਨੂੰ ਕਸਟੋਡੀਅਲ ਜਿਹੜੀ ਹੈ ਉਹ ਦੇਣੀ ਹੈ, ਲੈ ਕੇ ਜਾਣਾ ਪਾਰਲੀਮੈਂਟ ਦੇ ਵਿੱਚ, ਉੱਥੇ ਬੋਲਣ ਦਾ ਅਧਿਕਾਰ ਦੇਣਾ ਹੈ ਜਾਂ ਕੀ ਕਰਨਾ, ਤੁਸੀਂ ਦੇਣੀ ਹੈ ਜਾਂ ਨਹੀਂ ਦੇਣੀ ਤੇ ਫੈਸਲਾ ਕਰੋ।
ਜੇਲ੍ਹ ਦੇਣੀ। ਜੀ। ਜੀ।
ਪਹਿਲਾਂ ਤਾਂ ਇਹ ਆ ਗਿਆ ਸੀ ਕਿ ਅਜੇ ਤੱਕ ਪੰਜਾਬ ਸਰਕਾਰ ਨੇ ਫੈਸਲਾ ਨਹੀਂ ਕੀਤਾ, ਲੇਕਿਨ ਲੇਟ ਨਾਈਟ ਕੱਲ੍ਹ ਸ਼ਾਮੀਂ ਇਹ ਪਤਾ ਲੱਗਿਆ ਕਿ ਪੰਜਾਬ ਸਰਕਾਰ ਨੇ ਇਹ ਕਹਿਤਾ ਕਿ ਅੰਮ੍ਰਿਤਪਾਲ ਸਿੰਘ ਜਿਹੜਾ ਹੈਗਾ, ਅਸੀਂ ਉਹਨੂੰ ਬਾਹਰ ਆਉਣ ਦੀ ਇਜਾਜ਼ਤ ਨਹੀਂ ਦੇਵਾਂਗੇ, ਉਹਦੀ ਐਪਲੀਕੇਸ਼ਨ ਰੱਦ ਕਰ ਦਿਆਂਗੇ। ਮਤਲਬ ਇਹਦਾ ਇਹ ਹੈ ਕਿ ਜਿਹੜੇ ਇੱਕ ਬੰਦੇ ਦੇ, ਇੱਕ ਮੈਂਬਰ ਪਾਰਲੀਮੈਂਟ ਦੇ ਅਧਿਕਾਰ ਹੈ, ਉਹਦੇ ਪਾਰਲੀਮੈਂਟਰੀ ਅਧਿਕਾਰ ਹੈ, ਉਹਨਾਂ ਪਾਰਲੀਮੈਂਟ ਅਧਿਕਾਰਾਂ ਤੋਂ ਉਹਨੂੰ ਵਾਂਝੇ ਕੀਤਾ ਜਾ ਰਿਹਾ ਹੈ। ਇਹ ਗੱਲ ਦਾ ਜਿਹੜੀ ਹੈਗੀ ਚਰਚਾ ਕਾਫੀ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਅੰਮ੍ਰਿਤਪਾਲ ਸਿੰਘ ਅਜੇ ਨਹੀਂ ਜਾ ਸਕਦਾ।
ਜੀ।
ਅਜੇ ਪਹਿਲਾਂ ਕੁਛ ਹਿੱਸਾ ਤਾਂ ਜਿਹੜਾ ਬਜਟ ਸੈਸ਼ਨ ਦਾ ਹੁਣ ਹੋਣਾ ਹੈ, ਕੁਛ ਹਿੱਸਾ ਅਜੇ ਕੁਛ ਦਿਨਾਂ ਬਾਅਦ ਹੋਣਾ ਹੈ।
ਬਾਅਦ।
ਉਹਦੇ ਵਿੱਚ ਉਹ ਦੁਬਾਰਾ ਮਤਲਬ ਜਿਹੜੀ ਕਿਉਂਕਿ ਇੱਧਰੋਂ ਨਾਂਹ ਹੋ ਗਈ, ਹੁਣ ਉਹ ਦੁਬਾਰਾ ਪਟੀਸ਼ਨ ਪਾਉਣਗੇ। ਉਸ ਪਟੀਸ਼ਨ ਦੇ ਉੱਤੇ ਹਾਈ ਕੋਰਟ ਕੀ ਫੈਸਲਾ ਲੈਂਦੀ ਹੈ, ਮੇਰੇ ਖਿਆਲ ਮੁਤਾਬਕ ਉਹਦੇ ਰਾਹੀਂ ਸ਼ਾਇਦ ਉਹ ਪਾਰਲੀਮੈਂਟ ਦੇ ਵਿੱਚ ਜਾ ਸਕਣ, ਕਿਉਂਕਿ ਇਹ ਤੋਂ ਪਹਿਲਾਂ ਇੰਜੀਨੀਅਰ ਰਸ਼ੀਦ, ਜਿਨ੍ਹਾਂ ਦੇ ਖਿਲਾਫ UAPA ਲੱਗਿਆ ਹੋਇਆ ਹੈ, ਉਹਨਾਂ ਨੂੰ ਪਹਿਲਾਂ ਵੀ ਇਜਾਜ਼ਤ ਮਿਲ ਗਈ ਸੀ, ਉਹ ਜੰਮੂ ਕਸ਼ਮੀਰ ਤੋਂ ਆਉਂਦੇ ਹੈ, ਪਾਰਲੀਮੈਂਟ ਦੇ ਮੈਂਬਰ ਹੈ, ਪਾਰਲੀਮੈਂਟ ਜਾਣ ਦੀ ਸੀ।
ਜੀ। ਜੀ।
ਦੂਜੀ ਵਾਰੀ ਉਹਨਾਂ ਨੂੰ ਫੇਰ ਮਿਲ ਗਈ ਸੀ। ਹੁਣ ਫੇਰ ਉਹਨਾਂ ਨੂੰ ਜਿਹੜੀ ਹੈ ਇਜਾਜ਼ਤ ਜਿਹੜੀ ਹੈ ਵੀ ਜੇਲ੍ਹ ਦੇ ਵਿੱਚੋਂ ਕਸਟਡੀ ਦੇ ਵਿੱਚ ਲਿਆਂਦਾ ਜਾਊਗਾ ਔਰ ਉੱਥੇ ਉਹਨਾਂ ਨੂੰ ਪਾਰਲੀਮੈਂਟ ਅਟੈਂਡ ਕਰਵਾ ਕੇ ਸ਼ਾਮ ਨੂੰ ਫੇਰ ਜੇਲ੍ਹ ਦੇ ਵਿੱਚ ਲਿਜਾਇਆ ਉਹਨਾਂ ਨੇ ਵੀ ਇਹੀ ਦਲੀਲ ਦਿੱਤੀ ਹੈ ਕਿ ਜੇ ਇੰਜੀਨੀਅਰ ਰਸ਼ੀਦ ਨੂੰ ਇਹ ਤੁਸੀਂ ਇਸ ਤਰ੍ਹਾਂ ਇਜਾਜ਼ਤ ਦੇ ਸਕਦੇ ਹੋ, ਸਾਨੂੰ ਕਿਉਂ ਨਹੀਂ?
ਜੇਲ੍ਹ ਚ ਲਿਜਾਇਆ। ਕਿਉਂ ਨਹੀਂ?
ਸਾਨੂੰ ਵੀ ਮਿਲਣੀ ਚਾਹੀਦੀ ਹੈ। ਪਰ ਮੇਰੇ ਖਿਆਲ ਮੁਤਾਬਕ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਇਜਾਜ਼ਤ ਦੇ ਦੇਣੀ ਚਾਹੀਦੀ ਹੈ। ਤੁਸੀਂ ਬਾਹਰ ਆ ਕੇ ਉਹਨੂੰ ਕਿਵੇਂ ਰੋਕੋਗੇ? ਜਿਵੇਂ ਹੁਣ ਇਹ ਕਹਿੰਦੇ ਜੀ ਉਹ ਤਾਂ ਪਤਾ ਨਹੀਂ ਕੀ ਕੁਝ ਬੋਲਦੇ ਆ ਕੇ, ਜੇ ਕਹਿੰਦੇ ਉਹਨੇ ਬਾਹਰ ਆ ਕੇ ਕੁਝ ਬੋਲਤਾ, ਪਾਰਲੀਮੈਂਟ 'ਚ ਬੋਲਤਾ ਤੇ ਪਾਣੀਆਂ ਨੂੰ ਅੱਗ ਲਾਈ। ਪਾਰਲੀਮੈਂਟ 'ਚ ਤਾਂ ਕੱਲ ਆਪੋਜੀਸ਼ਨ ਦੇ ਲੀਡਰ ਨੂੰ, ਰਾਹੁਲ ਗਾਂਧੀ ਨੂੰ ਨਹੀਂ ਬੋਲਣ ਦਿੱਤਾ।
ਬੋਲਣ ਦਿੰਦੇ ਤੇ ਉਹ ਕਿੱਥੇ ਬੋਲਣ ਦਿੱਤਾ ਜੀ?
ਉਹ ਜੇ ਆਪੋਜੀਸ਼ਨ ਦੇ ਲੀਡਰ ਨੂੰ ਨਹੀਂ ਬੋਲਣ ਦਿੱਤਾ ਤਾਂ ਕੀ ਇੰਡੀਅਨ ਸਟੇਟ ਐਡੀ ਕਮਜ਼ੋਰ ਹੈ ਵੀ ਉਹ ਅੰਮ੍ਰਿਤਪਾਲ ਸਿੰਘ ਨੂੰ ਬੋਲਣ ਦੇ ਦੂ?
ਹਾਂ, ਬਿਲਕੁਲ ਜੀ।
ਜੇ ਬੰਦਾ ਆਉਂਦਾ ਉਹਦੇ ਹੱਕ ਹਕੂਕ ਹੈ, ਜੇ ਬੋਲਦਾ ਵੀ ਹੈ ਤਾਂ ਉਹਨੂੰ ਬੋਲਣ ਦਾ ਹੱਕ ਚਾਹੀਦਾ ਹੈ।
ਬੋਲਦਾ ਵੀ ਹੈ।
ਇਸ ਕਰਕੇ ਮੇਰੇ ਖਿਆਲ ਮੁਤਾਬਕ ਇੱਕ ਜ਼ਿਆਦਤੀ ਹੈ, ਧੱਕਾ ਹੈ, ਇਹ ਧੱਕਾ ਨਹੀਂ ਹੋਣਾ ਚਾਹੀਦਾ।
ਚਾਹੀਦਾ ਬਿਲਕੁਲ। ਧੱਕਾ ਨਹੀਂ। ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ, ਸਾਨੂੰ ਦਿਓ ਇਜਾਜ਼ਤ ਜੀ। ਤੇ ਸਾਡਾ ਜਿਹੜਾ Bakhtaur Dhillon YouTube channel ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਕਰ ਲਓ, ਨਾਲ ਹੀ Instagram ਹੈ ਤੇ Facebook page ਵੀ ਹੈ। ਸਤਿ ਸ਼੍ਰੀ ਅਕਾਲ ਜੀ।